ਵੇਖੋ ਕਿਵੇਂ ਭਿਆਨਕ ਅੱਗ ਕਾਰਨ ਲੱਖਾਂ ਦੇ ਮੋਬਾਈਲ ਸੜ ਕੇ ਹੋ ਗਏ ਸਵਾਹ। ਵੇਖੋ, ਨਹੀਂ ਹੈ ਇਸ ਪਿੰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਫਾਇਰ ਬ੍ਰਿਗੇਡ ਦੀ ਸੁਵਿਧਾ। ਦੱਸ ਦਈਏ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਫਤਿਹਗੜ੍ਹ ਚੂੜੀਆਂ ਵਿਖੇ ਦੇਰ ਰਾਤ ਮੋਬਾਈਲਾਂ ਦੀ ਦੁਕਾਨ ਤੇ ਆਰਐਸ ਟੈਲੀਕਾਮ ਤੇ ਭਿਆਨਕ ਅੱਗ ਲੱਗ ਜਾਂਦੀ ਹੈ। ਉੱਥੇ ਲੋਕਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ, ਕੁਝ ਕੁ ਦਿਨ ਪਹਿਲਾਂ ਇਸ ਦੁਕਾਨ ਦਾ ਉਦਘਾਟਨ ਹੋਇਆ, ਜਿੱਥੇ ਕਿ ਲੱਖਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ ਹੈ। ਹਾਲਾਂਕਿ ਦੱਸ ਦਈਏ ਕਿ ਭਿਆਨਕ ਅੱਗ ਲੱਗ ਗਈ ਹੈ, ਕਾਰਨਾਂ ਦਾ ਅਜੇ ਕੁਝ ਵੀ ਪਤਾ ਨਹੀਂ ਲੱਗਿਆ। ਦੱਸਿਆ ਜਾ ਰਿਹਾ ਹੈ ਕਿ ਭਿਆਨਕ ਅੱਗ ਲੱਗ ਜਾਂਦੀ ਹੈ, ਮਾਲਕ ਦੇਰ ਰਾਤ ਪਹਿਲਾਂ ਹੀ ਦੁਕਾਨ ਬੰਦ ਕਰਕੇ ਜਦ ਘਰ ਨੂੰ ਜਾਂਦਾ ਹੈ ਤਾਂ ਦੁਕਾਨ ਦੇ ਵਿੱਚ ਧੂੰਆਂ ਉੱਡਣ ਲੱਗਦਾ ਹੈ। ਜਦ ਧੂੰਆਂ ਦੁਕਾਨ ਤੋਂ ਬਾਹਰ ਆਉਂਦਾ ਹੈ, ਵੇਖਿਆ ਜਾਂਦਾ ਹੈ, ਦੁਕਾਨ ਦਾ ਸ਼ਟਰ ਚੱਕਿਆ ਜਾਂਦਾ ਹੈ, ਜਿਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਦੁਕਾਨ ਦੇ ਅੰਦਰ ਭਿਆਨਕ ਅੱਗ ਲੱਗੀ ਹੋਈ ਹੈ। ਅੱਗ ਨੇ ਭਿਆਨਕ ਰੂਪ ਧਾਰ ਲਿਆ ਹੈ। ਦੱਸਿਆ ਜਾ ਰਿਹਾ ਹੈ ਜਾਣਕਾਰੀ ਮੁਤਾਬਕ ਕਿ ਲੋਕਾਂ ਦੇ ਵੱਲੋਂ ਅੱਗ ਨੂੰ ਬੁਝਾਇਆ ਗਿਆ। ਹਾਲਾਂਕਿ ਲੱਖਾਂ ਦਾ ਸਮਾਨ ਜਿਹੜਾ ਸੜ ਕੇ ਸੁਆਹ ਹੋ ਚੁੱਕਿਆ, ਕਿਸੇ ਵੀ ਤਰ੍ਹਾਂ ਦਾ ਕੋਈ ਸਮਾਨ ਨਹੀਂ ਬਚਿਆ। ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ, ਪ੍ਰਸ਼ਾਸਨ ਤੋਂ ਨਾਰਾਜ਼ ਹੁੰਦੇ ਨਜ਼ਰ ਆਏ ਨੇ, ਕਿਉਂਕਿ ਉਹਨਾਂ ਨੇ ਕਿਹਾ ਹੈ ਕਿ ਫਤਿਹਗੜ੍ਹ ਚੂੜੀਆਂ ਦੇ ਕਸਬਾ ਦੇ ਵਿੱਚ ਕਿਤੇ ਵੀ ਜੇਕਰ ਗੱਲ ਕੀਤੀ ਜਾਵੇ ਕਿ ਫਾਇਰ ਬ੍ਰਿਗੇਡ ਦੀ ਕੋਈ ਸੁਵਿਧਾ ਨਹੀਂ ਹੈ। ਲੋਕਾਂ ਨੇ ਆਪਣੇ ਹੱਥਾਂ ਦੇ ਨਾਲ ਹੀ ਜਿਹੜੀ ਇਹ ਅੱਗ ਹੈ ਬੁਝਾਈ ਹੈ, ਪਾਣੀ ਮਾਰ ਕੇ ਅੱਗ ਬੁਝਾਈ ਹੈ। ਹਾਲਾਂਕਿ ਕੋਈ ਵੀ ਅ, ਜਾਨੀ ਨੁਕਸਾਨ ਹੋਣ ਤੋਂ ਬਚਾ ਹੋਇਆ ਹੈ, ਪਰ ਲੱਖਾਂ ਦਾ ਸਮਾਨ ਮੋਬਾਈਲ ਫੋਨ ਦੀ ਦੁਕਾਨ ਤੇ, ਅ, ਜਿਹੜੀ ਦੁਕਾਨ ਸੀ ਜਿਸ ਦਾ ਕੁਝ ਕੁ ਦਿਨ ਪਹਿਲਾਂ ਹੀ ਉਦਘਾਟਨ ਹੋਇਆ ਹੈ, ਸੜ ਕੇ ਸੁਆਹ ਹੋ ਚੁੱਕਿਆ ਹੈ। ਤਾਂ ਇਸ ਤੋਂ ਇਲਾਵਾ ਹੋਰ ਕਸਬੇ ਵਾਲਿਆਂ ਨੇ ਕੀ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਇਹ ਜੀ ਫਤਿਹਗੜ੍ਹ ਚੂੜੀਆਂ ਚੋਪੜਾ ਚੌਂਕ ਦੇ ਵਿੱਚ ਆਰ ਐਸ ਟੈਲੀਕਾਮ ਮੋਬਾਈਲਾਂ ਦੀ ਇੱਕ ਦੁਕਾਨ ਹੈ, ਜੋ ਕਿ ਬਿਲਕੁਲ ਨਵੀਂ ਅਜੇ ਥੋੜ੍ਹੇ ਦਿਨਾਂ ਤੋਂ ਹੀ ਤਿਆਰ ਹੋਈ ਸੀ। ਔਰ ਉਹਦੇ ਅੰਦਰ ਉਹ ਦੁਕਾਨ ਜਦੋਂ ਆਫ ਕਰਕੇ ਗਏ ਨੇ ਤੇ ਉਸ ਤੋਂ ਬਾਅਦ ਧੂੰਆਂ ਨਿਕਲਦਾ ਦਿਖਿਆ ਬਾਜ਼ਾਰ ਵਾਲਿਆਂ ਨੂੰ, ਤੇ ਜਿਹ 'ਚ ਉਹਨਾਂ ਨੇ ਜਲਦੀ ਜਲਦੀ ਦੁਕਾਨ ਖੋਲ੍ਹ ਕੇ ਜਦੋਂ ਦੇਖਿਆ ਤੇ ਅੰਦਰ ਬਹੁਤ ਜ਼ਿਆਦਾ ਅੱਗ ਦਾ ਭਾਂਬੜ ਮੱਚ ਚੁੱਕਾ ਹੋਇਆ ਸੀ। ਤੇ ਲਾਗੇ ਇੱਕ ਨਾਲ ਹੋਰ ਦੁਕਾਨ ਹੈ ਸਿਲੈਕਸ਼ਨ ਪੁਆਇੰਟ, ਉਹਦੇ ਅੰਦਰ ਵੀ ਬਹੁਤ ਬਹੁਤ ਜ਼ਿਆਦਾ ਧੂੰਆਂ ਇਕੱਠਾ ਹੋ ਚੁੱਕਾ ਹੋਇਆ ਸੀ। ਲੇਕਿਨ ਜਿਹੜੀ ਮੋਬਾਈਲਾਂ ਵਾਲੀ ਸ਼ੋਪ ਆ, ਉਹਦਾ ਬਹੁਤ ਜ਼ਿਆਦਾ ਵੱਡਾ ਲੋਸ ਹੋ ਚੁੱਕਾ ਵਾ, ਕਿਉਂਕਿ ਮੋਬਾਈਲ ਬਹੁਤ ਮਹਿੰਗੀ ਕੀਮਤਾਂ ਦੇ ਮੋਬਾਈਲ ਨੇ ਔਰ ਬਹੁਤ ਵੱਡਾ ਲੋਸ ਹੋ ਚੁੱਕਾ ਹੋਇਆ ਵਾ।
ਇਹ ਫਿਰ ਦੁਕਾਨਦਾਰਾਂ ਨੇ ਮਿਲ ਕੇ ਫਿਰ ਹਾਂਜੀ, ਬਾਜ਼ਾਰ ਵਾਲਿਆਂ ਨੇ ਮਿਲ ਕੇ ਪੂਰਾ।
ਦੁਕਾਨਦਾਰਾਂ ਦਾ ਜੀ ਬਹੁਤ ਜ਼ਿਆਦਾ ਸਹਿਯੋਗ ਰਿਹਾ। ਜਿੰਨੀਆਂ ਆਸ-ਪਾਸ ਦੀਆਂ ਦੁਕਾਨਾਂ, ਬਾਜ਼ਾਰ ਦੇ ਜਿੰਨੇ ਲੋਕ ਸੀ, ਪਾਣੀ ਦੀ ਵਿਵਸਥਾ ਤਾਂ ਬਾਜ਼ਾਰ 'ਚ ਕਿੱਥੋਂ ਹੋਣਾ ਸੀ ਨਾ, ਫਤਿਹਗੜ੍ਹ 'ਚ ਫਾਇਰ ਬ੍ਰਿਗੇਡ ਤਾਂ ਹੈ ਨਹੀਂ, ਲੇਕਿਨ ਬਾਜ਼ਾਰ ਵਾਲਿਆਂ ਨੇ, ਆਸ-ਪਾਸ ਦੇ ਸਾਰੇ ਦੁਕਾਨਦਾਰਾਂ ਨੇ ਜੋ ਜਿਹਨੂੰ ਜਿੱਥੋਂ ਜੋ ਜਿੰਨਾ ਪਾਣੀ ਲੱਭਾ ਉਹਨੇ ਲਿਆ ਕੇ ਬਹੁਤ ਜ਼ਿਆਦਾ ਸਹਿਯੋਗ ਕੀਤਾ। ਔਰ ਬਾਜ਼ਾਰ ਦੀ ਕਾਬਲੇ ਤਾਰੀਫ ਆ ਵੀ ਸਾਰੇ ਬਾਜ਼ਾਰ ਨੇ ਬੜਾ ਜੋਸ਼ ਨਾਲ ਅੱਗ ਦੇ ਉੱਤੇ ਕਾਬੂ ਪਾਇਆ ਵਾ। ਮੈਂ ਪ੍ਰਸ਼ਾਸਨ ਦੇ ਅੱਗੇ ਇੱਕ ਅਪੀਲ ਕਰਦਾ, ਮੰਗ ਕਰਦਾ ਸਾਰੇ ਸ਼ਹਿਰ ਵੱਲੋਂ ਵੀ ਫਾਇਰ ਬ੍ਰਿਗੇਡ ਫਤਿਹਗੜ੍ਹ ਦੀ ਇੱਕ ਬਹੁਤ ਵੱਡੀ ਮੰਗ ਆ। ਇਹ ਕਿਤੇ ਨਾ ਕਿਤੇ ਅਣਸੁਖਾਵੀਆਂ ਘਟਨਾ ਹੁੰਦੀਆਂ ਰਹਿੰਦੀਆਂ ਨੇ। ਸਾਰੇ ਸ਼ਹਿਰ ਦੇ ਨੁਮਾਇੰਦੇ, ਜਿੰਨੀਆਂ ਪਾਰਟੀਆਂ ਨੇ, ਇੱਕ ਫ- ਕੀ ਗੱਲ ਫਤਿਹਗੜ੍ਹ ਵਾਸਤੇ ਇੱਕ ਫਾਇਰ ਬ੍ਰਿਗੇਡ ਦੀ ਗੱਡੀ ਨਹੀਂ ਤਿਆਰ ਹੋ ਸਕਦੀ? ਇੱਕ ਗਰੀਬ ਬੰਦਾ ਆਪਣੀ ਦੁਕਾਨ ਕਰਦਾ ਪਿਆ ਵਾ, ਜਿਹਨੂੰ ਪਤਾ ਨਹੀਂ ਪ੍ਰਸ਼ਾਸਨ ਨੇ ਕੋਈ ਮਦਦ ਕਰਨੀ ਕਿ ਨਹੀਂ ਕਰਨੀ, ਲੇਕਿਨ ਐਡਾ ਵੱਡਾ ਲੋਸ ਹੋਣ ਤੋਂ ਬਾਅਦ ਫਿਰ ਵੀ ਅਸੀਂ ਇੱਕ ਸਾਰੇ ਸ਼ਹਿਰ ਵਾਸੀ ਉੱਠ ਕੇ ਇੱਕ ਮੰਗ ਨਹੀਂ ਕਰ ਸਕਦੇ ਕਿ ਫਤਿਹਗੜ੍ਹ ਚੂੜੀਆਂ ਨੂੰ ਇੱਕ ਛੋਟੀ ਫਾਇਰ ਬ੍ਰਿਗੇਡ ਦੇ ਦਿੱਤੀ ਜਾਵੇ, ਤਾਂ ਜੋ ਵੱਡੇ ਨੁਕਸਾਨ ਜਿਹੜੇ ਹੁੰਦੇ ਨੇ ਉਹਨਾਂ ਤੇ ਬਚਾਅ ਕੀਤਾ ਜਾ ਸਕੇ? ਮੈਂ ਸਰਕਾਰ ਅੱਗੇ ਫੇਰ ਹੱਥ ਜੋੜ ਕੇ ਅਪੀਲ ਕਰਦਾ ਵੀ ਫਤਿਹਗੜ੍ਹ ਚੂੜੀਆਂ ਨੂੰ ਇੱਕ ਫਾਇਰ ਬ੍ਰਿਗੇਡ ਦਾ ਤੋਂ ਪ੍ਰਬੰਧ ਕੀ ਕਰ ਦਿੱਤਾ ਜਾਵੇ। Batala, ਅਜਨਾਲਾ ਫਾਇਰ ਬ੍ਰਿਗੇਡ ਹੈ ਨੇ, ਲੇਕਿਨ ਜਿੰਨੇ ਚਿਰ ਨੂੰ ਫਤਿਹਗੜ੍ਹ ਚ ਪਹੁੰਚਦੀ ਉਹਨਾਂ ਚਿਰ ਨੂੰ ਤੇ ਸਭ ਕੁਝ ਖਤਮ ਹੋ ਚੁੱਕਾ ਹੁੰਦਾ ਵਾ।
ਹਾਂਜੀ, ਪੰਜ ਦਸ ਮਿੰਟ ਹੀ ਹੋਏ ਸੀ ਜੀ, ਦੁਕਾਨ ਬੰਦ ਕਰਕੇ ਗਏ ਆ ਘਰੇ, ਹਜੇ ਰੋਟੀ ਖਾਣ ਹੀ ਲੱਗੇ ਆ। ਆਹ ਵੀਰ ਨੂੰ ਮੇਰੇ ਨਾਲ ਹੀ ਆ, ਪਾਰਟਨਰ ਮੇਰਾ ਆ, ਨਾਲ ਹੀ ਫੋਨ ਆ ਗਿਆ ਕਿ ਭਾਜੀ ਤੁਹਾਡੀ ਦੁਕਾਨ ਦੇ ਲਾਗੇ ਅੱਗ ਲੱਗ ਗਈ ਆ। ਅਸੀਂ ਉਸੇ ਟਾਈਮ ਰੋਟੀ ਛੱਡ ਕੇ ਉਸੇ ਟਾਈਮ ਆਏ ਆ। ਜਦੋਂ ਅਸੀਂ ਸ਼ਟਰ ਚੁੱਕਿਆ ਆ ਤੇ ਪੂਰਾ ਧੂੰਆਂ, ਹੋਰ ਦਸ ਮਿੰਟ ਨਾ ਆਉਂਦੇ ਤੇ ਸਾਡੀ ਵੀ ਦੁਕਾਨ ਦਾ ਕੰਮ ਹੋ ਜਾਣਾ ਸੀ, ਮੈਲਟ ਹੋ ਜਾਣੀ ਸੀ ਸਾਰੀ ਦੁਕਾਨ। ਸੋ ਚਲੋ ਪਰਮਾਤਮਾ ਦਾ ਸ਼ੁਕਰ ਧੰਨਵਾਦ ਕਰਦੇ ਆ ਕਿ ਮਤਲਬ ਕਿ ਟਾਈਮ ਨਾਲ ਸ- ਅਸੀਂ ਆਏ ਆ, ਖੋਲੀ ਆ ਦੁਕਾਨ ਫਟਾਫਟ। ਲਾਗੇ ਆਂਢ ਗੁਆਂਢ ਸਾਰਿਆਂ ਨੇ ਆਣ ਕੇ ਪੱਖਾ ਲਿਆ, ਐਗਜ਼ੌਸਟ ਫੈਨ ਲਿਆ, ਫਟਾਫਟ ਧੂੰਆਂ ਬਾਹਰ ਕੱਢਿਆ ਤੇ ਚਲੋ ਪਰਮਾਤਮਾ ਦੀ ਕਿਰਪਾ ਹੈ। ਬਾਕੀ ਇਹ ਨਾਲ ਦੀ ਦੁਕਾਨ ਜਿਹੜੀ ਮੋਬਾਈਲਾਂ ਵਾਲੀ ਦੁਕਾਨ ਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਉਹਦਾ। ਅੰਦਰ ਪਤਾ ਨਹੀਂ ਮੋਬਾਈਲ ਬਲਾਸਟ ਹੋਇਆ ਜਾਂ ਕੀ ਹੋਇਆ ਆ, ਏਸੀ ਵੀ ਸਾਰਾ, ਮਤਲਬ ਕਿ ਸਾਰੀ ਦੁਕਾਨ ਹੀ ਮੈਲਟ ਹੋ ਗਈ ਆ। ਸੋ ਧੰਨਵਾਦ ਆ ਜਿਹੜੇ ਆਂਢ ਗੁਆਂਢ ਆ, ਉਹਨਾਂ ਨੇ ਫਟਾਫਟ ਆਣ ਕੇ ਪਾਣੀ ਪਾ ਕੇ ਅੱਗ ਤੇ ਕੰਟਰੋਲ ਕੀਤਾ ਆ। ਪਰ ਮੈਂ ਇੱਕ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਹਾਂ, ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਸੀ।
ਯਾਨੀ ਜੇ ਨਾ ਆਂਢ ਗੁਆਂਢ ਨਾ ਆਉਂਦਾ ਤੇ ਹੋ ਸਕਦਾ ਸੀ ਜ਼ਿਆਦਾ ਹੋ ਸਕਦਾ ਨਾਲ ਦੀਆਂ ਦੁਕਾਨ।
ਲਾਗੇ ਬੇਕਰੀ ਆ, ਭੋਲੂ ਬੇਕਰੀ ਦੀ ਦੁਕਾਨ ਆ।
ਸਭ ਤੋਂ ਵੱਧ ਬਾੜ ਸਾਹਿਬ, ਸਭ ਤੋਂ ਵੱਧ ਤੁਹਾਡਾ ਧੰਨਵਾਦ ਹੈ ਜਿਹੜਾ ਤੁਸੀਂ ਸਾਡੇ ਨਾ ਸਾਡੇ ਨਾਲ ਸਾਥ ਦਿੰਦੇ ਹੋ, ਤੁਸੀਂ ਰੋਡ ਤੋਂ ਵੱਧ ਪਿਆਰ ਕਰਦੇ ਹੋ, ਤੁਸੀਂ ਕਿੰਨਾ ਪਿਆਰ ਕਰਦੇ ਹੋ।
ਅ, ਚਲੋ ਇਹ ਇਹ ਵੀ ਅ, ਸਾਡਾ ਵੀ ਫਰਜ਼ ਹੈ, ਜਿੰਨਾ ਕਿ ਸਾਡਾ ਫਰਜ਼ ਹੈ ਅਸੀਂ ਅਸੀਂ ਨਿਭਾਉਂਦੇ ਹਾਂ।
ਉਹ ਬੰਦਾ ਭਲਾ ਮਾਨਸ ਸੀ ਆ, ਇਹਨਾਂ ਬੰਦਾ ਭਗਤ ਆ।
ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਆ ਕਿ ਜਿਹੜੀ ਫਾਇਰ ਬ੍ਰਿਗੇਡ ਆ, ਉਹ ਬਹੁਤ ਜ਼ਰੂਰੀ ਹੋ ਗਈ ਆ, ਕਿਉਂਕਿ ਇਹ ਤੇ ਹਫ਼ਤੇ ਦਸ ਦਿਨ ਦੇ ਵਿੱਚ ਵਿੱਚ ਹੀ ਆਪਾਂ ਬੜੀ ਵਾਰੀ ਵੇਖਿਆ ਵਾ ਚਾਂਸ ਹੁੰਦੇ ਰਹਿੰਦੇ।
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਫਾਇਰ ਬ੍ਰਿਗੇਡ ਦੀ ਬਹੁਤ ਜ਼ਰੂਰਤ ਆ ਫਤਿਹਗੜ੍ਹ ਚੂੜੀਆਂ ਨੂੰ। ਇੱਥੇ ਪਹਿਲੇ ਵੀ ਇੱਕ ਮੋੜ ਤੇ ਸਿਆਲ ਬੇਕਰੀ ਦੀ ਦੁਕਾਨ ਤੇ ਅੱਗ ਲੱਗੀ ਸੀ, ਉਹ ਵੀ ਬਾਜ਼ਾਰ ਵਾਲਿਆਂ ਨੇ ਹੀ ਰਲ ਕੇ ਬ- ਬੁਝਾਈ ਸੀ, ਪਰ ਉੱਥੇ ਵੀ ਕੋਈ ਫਾਇਰ ਬ੍ਰਿਗੇਡ ਨਹੀਂ ਆਇਆ, ਕੁਛ ਨਹੀਂ ਆਇਆ। ਸੋ ਫਤਿਹਗੜ੍ਹ ਚੂੜੀਆਂ ਨੂੰ ਬਹੁਤ ਜ਼ਰੂਰਤ ਹੈ ਇਸ ਗੱਲ ਦੀ ਕਿ ਫਾਇਰ ਬ੍ਰਿਗੇਡ ਹੋਣੀ ਬਹੁਤ ਜ਼ਰੂਰੀ ਹੈ।